ਫਗਵਾੜਾ ਇਲਾਕੇ ਵਿੱਚ ਜਿੱਥੇ ਇਸ ਸਮੇਂ ਮਰਦ ਲੁਟੇਰੇ ਪੂਰੀ ਤਰ੍ਹਾਂ ਨਾਲ ਸਰਗਰਮ ਹਨ, ਉੱਥੇ ਹੀ ਹੁਣ ਮਹਿਲਾ ਲੁਟੇਰਾ ਗਿਰੋਹ ਵੀ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਿੱਚ ਅੱਗੇ ਆ ਰਿਹਾ ਹੈ। ਇਸ ਦਾ ਖੁਲਾਸਾ ਉਸ ਸਮੇਂ ਫਗਵਾੜਾ ਪੁਲਿਸ ਨੇ ਕੀਤਾ, ਜਦੋਂ ਥਾਣਾ ਸਤਨਾਮਪੁਰਾ ਦੇ ਐਸਐਚਓ ਗੌਰਵ ਧੀਰ ਨੇ ਸੀਨੀਅਰ ਪੁਲਿਸ ਅਫਸਰਾਂ ਦੀਆਂ ਹਦਾਇਤਾਂ ਤੇ ਮਹੇੜੂ ਵਿਖੇ ਬਲੈਕਮੇਲ ਕਰਨ ਵਾਲੀਆਂ ਵਿਦੇਸ਼ੀ 6 ਲੜਕੀਆਂ ਨੂੰ ਗ੍ਰਿਫਤਾਰ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਥਾਣਾ ਸਤਨਾਮਪੁਰਾ ਦੇ ਐਸਐਚਓ ਗੌਰਵ ਧੀਰ ਨੇ ਦੱਸਿਆ ਕਿ ਪੁਲਿਸ ਟੀਮ ਜਦੋਂ ਡੋਗਰਾ ਢਾਬਾ ਮਹੇੜੂ ਵਿਖੇ ਗਸ਼ਤ ਕਰ ਰਹੀ ਸੀ ਤਾਂ ਇੱਕ ਵਿਅਕਤੀ ਦਲਜੀਤ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਹਨੂੰਮਾਨਗੜ੍ਹ ਰਾਜਸਥਾਨ ਹਾਲ ਵਾਸੀ ਮਹੇੜੂ ਪੀਜੀ ਨੇ ਦੱਸਿਆ ਕਿ ਉਹ ਜਦੋਂ ਕਿਸੇ ਕੰਮ ਲਈ ਡੋਗਰਾ ਢਾਬੇ ਤੋਂ ਅੰਦਰ ਟੀ ਪੁਆਇੰਟ ਵੱਲ ਜਾ ਰਿਹਾ ਸੀ ਤਾਂ ਰਸਤੇ ਵਿੱਚ ਇੱਕ ਵਿਦੇਸ਼ੀ ਕਾਲੇ ਰੰਗ ਦੀ ਕੁੜੀ ਖੜ੍ਹੀ ਸੀ, ਜਿਸ ਨੇ ਉਸ ਨੂੰ ਰੋਕਿਆ ਤੇ ਹਨੇਰੇ ਵਿੱਚ ਸਾਈਡ ਤੇ ਲੈ ਗਈ, ਜਿੱਥੇ ਕਿ ਪੰਜ ਵਿਦੇਸ਼ੀ ਹੋਰ ਕੁੜੀਆਂ ਖੜ੍ਹੀਆਂ ਸਨ, ਜਿਨ੍ਹਾਂ ਨੇ ਪਰਸ ਵਿੱਚੋਂ ਚਾਕੂ ਕੱਢ ਕੇ ਉਹਨਾਂ ਕੋਲ ਮੌਜੂਦਾ ਸਮਾਨ ਦੀ ਮੰਗ ਕਰਨ ਲੱਗ ਪਈਆਂ ਤੇ ਧਮਕੀ ਦਿੱਤੀ ਕਿ ਅਗਰ ਰੌਲਾ ਪਾਇਆ ਤਾਂ ਉਹ ਉਸ ਨੂੰ ਛੇੜਛਾੜ ਕਰਨ ਦੇ ਦੋਸ਼ ਹੇਠ ਫਸਾ ਦੇਣਗੀਆਂ। ਥਾਣਾ ਮੁਖੀ ਨੇ ਦੱਸਿਆ ਕਿ ਉਕਤ ਮਹਿਲਾਵਾਂ ਰਾਹਗੀਰਾਂ ਪਾਸੋਂ ਜ਼ਬਰਦਸਤੀ ਡਰਾ ਧਮਕਾ ਕੇ ਪੈਸੇ ਲੈਂਦੀਆਂ ਹਨ, ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਉਨ੍ਹਾਂ ਦੱਸਿਆ ਕਿ ਫਿਲਹਾਲ ਪੁਲਿਸ ਨੇ ਇਨ੍ਹਾਂ ਵਿਦੇਸ਼ੀ ਮਹਿਲਾਵਾਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਨ੍ਹਾਂ ਵਾਰਨਿੰਗ ਦਿੱਤੀ ਕਿ ਭਵਿੱਖ ਵਿੱਚ ਅਜਿਹਾ ਕੋਈ ਵਿਅਕਤੀ ਗਲਤ ਕੰਮ ਕਰਦਾ ਫੜਿਆ ਗਿਆ ਤਾਂ ਉਸ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਜਿੱਦਾਂ ਤੁਹਾਨੂੰ ਪਤਾ ਹੈ ਜੀ ਵੀ ਪਿੱਛੇ ਜਿਹੇ ਵੀ ਲੜਕੀਆਂ ਦਾ ਜਿਹੜਾ ਗਲਤ ਧੰਦਾ ਚੱਲਦਾ ਸੀਗਾ ਮਹੇੜੂ ਪਿੰਡ ਦੇ ਲਾਗੇ, ਉਹ ਪਿੱਛੇ ਵੀ ਮੁਕੱਦਮਾ ਦਰਜ ਕੀਤਾ ਸੀ। ਹੁਣ ਫਿਰ ਕੱਲ੍ਹ ਪਤਾ ਲੱਗਾ ਸੀਗਾ, ਇੱਕ ਮਦਈ ਆਇਆ ਆਪਣੇ ਕੋਲ, ਕੰਪਲੇਨੈਂਟ ਸੀ, ਜਿਹੜਾ ਦੱਸ ਰਿਹਾ ਸੀਗਾ ਵੀ ਕੁਝ ਵਿਦੇਸ਼ੀ ਲੜਕੀਆਂ ਨੇ ਜੋ ਉੱਥੇ ਭੋਲੇ ਭਾਲੇ ਮਾਸੂਮ ਲੋਕਾਂ ਨੂੰ ਦੇਰ ਰਾਤ ਲੇਟ ਨਾਈਟ ਹਨੇਰੇ 'ਚ ਭਰਮਾ ਕੇ ਪੈਸੇ ਠੱਗਦੀਆਂ ਸੀ, ਡਰਾਉਂਦੀਆਂ ਧਮਕਾਉਂਦੀਆਂ ਸੀ, ਬਲੈਕਮੇਲ ਕਰਦੀਆਂ ਨੇ। ਉਹਨਾਂ ਦੇ ਰਿਗਾਰਡਿੰਗ ਫਿਰ ਜਦੋਂ ਆਇਆ ਉਹਦੇ ਬਿਆਨ ਲਿਖ ਕੇ ਕਾਰਵਾਈ ਕੀਤੀ ਗਈ, ਮੁਕੱਦਮਾ ਦਰਜ ਕੀਤਾ ਗਿਆ। ਉਹਨੂੰ ਨਾਲ ਲੈ ਕੇ ਰੇਡ ਕੀਤੀ ਜਦੋਂ ਮੌਕੇ ਤੇ ਤਾਂ ਉੱਥੇ ਵਿਦੇਸ਼ੀ ਲੜਕੀਆਂ ਕਾਬੂ ਆਈਆਂ ਕੁਝ।
ਕਿੰਨੀਆਂ ਲੜਕੀਆਂ ਸੀ?
ਉਹ ਤਕਰੀਬਨ 6 ਲੜਕੀਆਂ ਨੇ ਜੀ, ਵਿਦੇਸ਼ੀ ਨੇ 6।
ਤਾਂ ਕੋਈ ਵਿਅਕਤੀ ਫੜਿਆ ਗਿਆ ਮੌਕੇ ਤੇ?
ਨਹੀਂ, 6 ਲੜਕੀਆਂ ਨੇ ਜੀ।
ਕੋਈ ਨੌਜਵਾਨ ਕੋਈ?
ਉਹ ਲਾਈਕ ਚਾਕੂ ਨੁਮਾ ਚੀਜ਼ਾਂ ਦਿਖਾ ਕੇ, ਤੇਜ਼ ਹਥਿਆਰ ਦਿਖਾ ਕੇ ਲੋਕਾਂ ਨੂੰ ਪਹਿਲਾਂ ਭਰਮਾ ਲੈਣਾ, ਪੈਸੇ ਲੈ ਲੈਣੇ, ਫਿਰ ਮੁੜ ਕੇ ਉਹਨਾਂ ਨੂੰ ਬਲੈਕਮੇਲ ਕਰਨਾ ਚਾਕੂ ਦਿਖਾ ਕੇ, ਇਕੱਠੀਆਂ ਨੇ ਝੁੰਡ ਬਣਾ ਕੇ। ਤੇ ਉਹ
ਐਸਐਚਓ ਸਾਹਿਬ, ਇਹ ਦੱਸੋ ਕਿਹੜੀ ਜਗ੍ਹਾ ਤੇ ਰਹਿਣ ਵਾਲੀਆਂ ਸਾਰੀਆਂ ਇਹ?
ਉਹ ਵਿਦੇਸ਼ ਦੀਆਂ ਨੇ ਜੀ, ਅਲੱਗ-ਅਲੱਗ ਮੁਲਕ ਨੇ ਬਾਹਰਲੇ।
ਕਿੰਨੇ ਸਮੇਂ ਤੋਂ ਇੱਥੇ ਫਗਵਾੜਾ ਸ਼ਹਿਰ ਚ ਆ ਰਹੀਆਂ?
ਉਹ ਮਹੇੜੂ ਪਿੰਡ ਦੇ ਵਿੱਚ ਉੱਥੇ ਪੀਜੀ ਬਣੇ ਨੇ ਜੀ ਕੁਛ, ਉੱਥੇ ਪੀਜੀ 'ਚ ਰਹਿੰਦੀਆਂ ਸੀ।
ਇਹ ਆਈਆਂ ਕਿੱਦਾਂ, ਇੱਥੇ ਪੜ੍ਹਾਈ ਕਰਨ ਆਈਆਂ ਸੀ ਜੀ?
ਉਹ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਜੀ, ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਪਿੱਛੋਂ ਕਿਹੜੇ ਏਰੀਏ ਦੀ ਰਹਿਣ ਵਾਲੀਆਂ ਇਹ?
ਪਿੱਛੋਂ ਵਿਦੇਸ਼ ਤੋਂ ਨੇ ਜੀ, ਅਲੱਗ-ਅਲੱਗ ਮੁਲਕਾਂ ਦੀਆਂ ਨੇ।
ਤੇ ਇਹਨਾਂ ਤੋਂ ਕੋਈ ਪਾਸਪੋਰਟ ਵਗੈਰਾ ਕੋਈ?
ਉਹ ਵੀ ਇਨਵੈਸਟੀਗੇਸ਼ਨ ਦਾ ਹਿੱਸਾ ਫਰਦਰ ਕਰ ਰਹੇ ਆ ਜੀ। ਹੁਣ ਇਹਨਾਂ ਦੇ ਵੀਜ਼ੇ ਵੀ ਵੈਰੀਫਾਈ ਕੀਤੇ ਜਾਣਗੇ, ਇਨ ਕੇਸ ਨਹੀਂ ਵੀਜ਼ਾ ਵੈਲਿਡ ਹੈਗਾ, then ਜੋ ਬਣਦੀ ਧਾਰਾ ਹੈ ਅਗਲੀ ਉਹ ਵੀ ਲਗਾਈ ਜਾਊਗੀ।
ਤੇ ਹੁਣ ਫਿਲਹਾਲ ਕੀ ਧਾਰਾ ਲਗਾਈ ਹੋਈ ਹੈ ਜੀ?
ਹੁਣ 384 ਹੈਗੀ ਮੇਨ ਜਿਹੜੀ ਸੈਕਸ਼ਨ ਹੈਗਾ, 506 ਹੈ ਨਾਲ ਦੀ 341 ਹੈ, ਉਹਦੇ ਤਹਿਤ ਮੁਕੱਦਮਾ ਦਰਜ ਕਰਕੇ ਉਹਨਾਂ ਦੇ ਖਿਲਾਫ ਪਹਿਲੀ ਕਾਰਵਾਈ ਸ਼ੁਰੂ ਕਰ ਦਿੱਤੀ ਮੁਕੱਦਮਾ ਦਰਜ ਕਰਕੇ।